ਐਵੇਂ ਆਪਾਂ ਏਖੜ ਲਾ ਲਾ ਕੇ, ਕੋਈ ਮੰਡੀਆਂ ਤਾਂ ਹੈ ਨਹੀਂ, ਘਰਾਂ 'ਚ ਜਿਹੋ ਜਿਹਾ ਪਸ਼ੂ ਹੈਗਾ। ਹੁਣ ਪਸਮਾ ਦਾਂਗੇ ਤੁਹਾਡੇ ਸਾਹਮਣੇ ਵੀਰੇ, ਦੁੱਧ ਆ ਜਾਊਗਾ।
ਸਵੇਰੇ 6:30 ਵਜੇ ਚੋਈ ਹੋਈ ਹੈ।
ਠੀਕ ਆ। ਅੱਛਾ, 14-15 ਪਾ ਜਾਊਗੀ?
ਹਾਂ, ਪਾ ਜੂ।
14-15 ਵੀਰ ਕਹਿੰਦਾ ਆ ਝੋਟੀ ਪਾ ਜਾਊਗੀ। 6 ਦਿਨ ਅੱਜ ਸੂਈ ਨੂੰ ਆ, 10 ਕਿਲੋ
13 ਲੀਟਰ ਭਲੂਣ ਨੇ ਕੱਢਿਆ ਨੇ।
ਅੱਛਾ, 13 ਕਿਲੋ ਬਾਈ ਕਹਿੰਦਾ ਭਲੂਣ ਦਾ ਕੱਢਿਆ ਹੋਇਆ। ਤੇ ਹਾਂਜੀ ਵੀਰੇ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਸਪਾਲ ਦੇ ਘਰੋਂ ਆ। ਪਿੰਡ ਆ ਗਿਆ ਬੀਰ ਖੁਰਦ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਆ ਗਈ ਵੀਰੇ ਭਿੱਖੀ। ਭਿੱਖੀ ਤੋਂ ਜੇ ਆਪਾਂ ਦੇਖੀਏ ਤਾਂ 6 ਕਿਲੋਮੀਟਰ ਦੀ ਦੂਰੀ ਤੇ ਢੈਪੀ ਪਿੰਡ ਤੋਂ ਜਦੋਂ ਆਪਾਂ ਹੋਡਲਾਂ ਕਲਾਂ ਨੂੰ ਦੋਸਤੋ ਲਿੰਕ ਰੋਡ ਜਾਂਦਾ, ਉਹ ਤੇ ਹੀ ਜਮਾ ਬਿਲਕੁਲ ਬਾਈ ਹੋਰਿਆਂ ਦਾ ਘਰ ਆ। ਦੋ ਨਗ ਬਾਈ ਹੋਰਿਆਂ ਕੋਲੇ ਸੂਆਂ ਸਵਾਂਗਾਂ ਮੱਝਾਂ ਦੋਸਤੋ ਸੇਲ ਵਾਸਤੇ ਆ। ਕਿੰਨਵਾਂ ਕਿੰਨਵਾਂ ਸੂਆ, ਕੀ ਮੁੱਲ ਆ, ਸਾਰੀ ਡਿਟੇਲ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 20 ਤਰੀਕ 10ਵਾਂ ਮਹੀਨਾ ਤੇ 2025, ਦੀਵਾਲੀ ਵਾਲਾ ਦਿਨ ਆ ਦੋਸਤੋ। ਤੇ ਦੋ ਨਗ ਵੀਰ ਕੋਲੇ ਸੂਏ ਸਵਾਏ ਸੇਲ ਵਾਸਤੇ ਆ, ਦੋਵਾਂ ਦੇ ਪਿੱਛੇ ਕੱਟੀਆਂ। ਕਿੰਨਾ ਕਿੰਨਾ ਦੁੱਧ ਆ, ਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ। ਬਾਈ ਜਸਪਾਲ ਆਪਣੇ ਨਾਲ ਵੀਡੀਓ ਦੇ ਵਿੱਚ ਹੋਊ। ਹੋਰ ਜਸਪਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਜੀ ਆਪਣਾ ਇੱਕ ਵਾਰੀ ਕਨਫਰਮ ਕਰਾ ਦਿਓ।
ਪਿੰਡ ਬੀਰ ਖੁਰਦ, ਜ਼ਿਲ੍ਹਾ ਮਾਨਸਾ ਜੀ, ਤਹਿਸੀਲ ਭੀਖੀ ਹੈ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
7347516833।
ਠੀਕ ਆ, ਵੀਡੀਓ ਦੇ ਹੇਠਾਂ ਦੋਸਤੋ ਬਾਈ ਦਾ ਨੰਬਰ ਚੱਲੀ ਜਾਂਦਾ। ਦੋ ਨਗ ਹੀ ਸੇਲ ਵਾਲੇ?
ਦੋਨੇ ਸੇਲ ਵਾਲੇ।
ਠੀਕ ਆ, ਦੋਨੇ ਸੂਆਂ ਹੋਈਆਂ, ਬੱਚੇ ਕੱਟੀਆਂ ਹਨਾ?
ਦੋਨਾਂ ਮਗਰ ਕੱਟੀਆਂ ਨੇ।
ਇੱਕ ਨੰਬਰ ਆਪਾਂ ਇਧਰੋਂ ਤੁਹਾਡੇ ਵਾਲੇ ਪਾਸਿਓਂ ਸ਼ੁਰੂ ਕਰ ਲੈਂਦੇ ਆ ਜੀ।
ਇੱਧਰ ਸ਼ੁਰੂ ਕਰ।
ਕਿੰਨਵਾਂ ਸੂਆ ਸੂਈ ਆ ਵੀਰੇ?
ਇਹ ਦੂਜੇ ਸੂਏ।
ਕਿੰਨਵਾਂ?
ਦੂਜੇ।
ਦੂਜਾ ਸੂਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਹੋ ਗਏ 15 ਦਿਨ।
15 ਦਿਨ। ਬੱਚਾ ਇਹਦਾ ਆਹ ਹਨਾ?
ਹਾਂ, ਇਹਦਾ ਬੱਚਾ ਇਹ।
ਆਹ ਦੋਸਤੋ ਇਹਦੇ ਪਿੱਛੇ ਕੱਟੀ ਆ, 15 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਹੁਣ ਬਾਈ ਜਿਹੜਾ ਦੋਨੇ ਡੰਗਾਂ ਦਾ ਦੁੱਧ ਆ, ਅਗਲੇ ਨੂੰ ਵੀ ਆਪਾਂ ਚਵਾ ਦਈਏ ਹਨਾ?
ਚਵਾ ਦਾਂਗੇ।
ਚਾਰ ਡੰਗ ਜਿਹੜਾ ਆਪਣੇ ਘਰੇ ਅਗਲਾ ਤਸੱਲੀ ਕਰ ਲੇ, ਕਿੰਨਾ ਦੁੱਧ ਹਾਜ਼ਰ?
10 ਲੀਟਰ ਦੁੱਧ ਤਿਆਰ।
10 ਕਿਲੋ ਹਨਾ? 10 ਕਿਲੋ ਬਾਈ ਕਹਿੰਦਾ ਜਮਾ ਐਨ ਮੌਕੇ ਤੇ ਹਾਜ਼ਰ ਆ, ਕੋਈ 12 ਨਹੀਂ, ਕੋਈ 14 ਨਹੀਂ, ਐਵੇਂ ਝੂਠ ਮਾਰਨ ਵਾਲਾ ਕੰਮ ਨਹੀਂ ਹੈਗਾ ਵੀਰ ਵਰਗਿਆਂ ਕੋਲੇ। ਤੇ ਖੋਲ ਕੇ ਤੋਰ ਕੇ ਇੱਕ ਨੰਬਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਨੰਬਰ ਬਾਈ ਜਸਪਾਲ ਦਾ ਹੇਠਾਂ ਚੱਲੀ ਜਾਂਦਾ। ਖੋਲੋ ਵੀਰੇ, ਇੱਧਰ ਹੀ ਤੋਰ ਲਓ। ਤੋਰ ਕੇ ਮੈਂ ਦੋਵੇਂ ਮੱਝਾਂ ਦਿਖਾ ਦੂੰ ਵੀਰੇ। ਜਾਇਜ਼ ਭਾਅ ਰਹਿਣਗੇ, ਕੋਈ ਗਲ ਵੱਢਣ ਵਾਲਾ ਕੰਮ ਨਹੀਂ, ਕੋਈ ਡੇਢ ਨਹੀਂ, ਜਾਇਜ਼ ਮੁੱਲ ਹੋਊ। ਖੋਲ ਕੇ ਆਪਾਂ ਤੁਹਾਨੂੰ ਇੱਕ ਨੰਬਰ ਆ ਦਿਖਾ ਦਿੰਨੇ ਆ। ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ, ਕੋਈ ਫੋਨ ਤੇ ਨਹੀਂ ਵੀਰੇ, ਫਿਰ ਉਹ ਕੰਮ ਦਾ ਸਵਾਦ ਨਹੀਂ। ਜੇ ਆਪਾਂ ਕਿਸੇ ਭਰਾ ਨੇ ਵੱਧ ਘੱਟ ਪੈਸੇ ਲਾਉਣੇ ਹੁੰਦੇ ਆਪਾਂ ਫਿਰ। ਆਹ ਦੇਖੋ, ਦੂਜਾ ਸੂਆ ਸੂਈ ਹੋਈ ਆ, ਬੱਚਾ ਪਿੱਛੇ ਕੱਟੀ ਆ। ਵੀਰ ਕਹਿੰਦਾ 10 ਕਿਲੋ ਆਪਣੇ ਘਰੇ ਜਿੰਨੇ ਡੰਗ ਅਗਲਾ ਮਰਜ਼ੀ ਤਸੱਲੀ ਕਰ ਲੇ, ਕੋਲੇ ਆ ਕੇ ਜਿਵੇਂ ਮਰਜ਼ੀ ਆਪਦੀਆਂ ਤੁਸੀਂ ਧਾਰਾਂ ਦੀ ਪਾਸ ਕਰੋ। ਇੱਧਰ ਹੀ ਮੋੜ ਲਓ ਵੀਰੇ, ਐ ਨੂੰ ਘੁਮਾ ਲਓ। ਆ ਕਰੋ ਚੈੱਕ ਬਾਈ। ਧਾਰ ਧੂਰ ਦੀਆਂ ਵੀਰੇ ਥਣਾਂ ਦੀਆਂ ਜਮਾ ਸਾਫ਼ ਆ?
ਜਮਾ ਸਾਫ ਹੈ ਜੀ।
ਅੱਛਾ, ਠੀਕ ਆ। ਕਈ ਵਾਰੀ ਵਿੱਚ ਹੁੰਦੇ ਮੇਰੇ ਭਰਾ।
ਭਾਰ ਬੋਝ ਦੀ ਜਮਾ ਗਾਰੰਟੀ ਹੈ ਆਪਣੀ।
ਹੈਂ?
ਭਾਰ ਬੋਝ ਦੀ ਜਮਾ ਗਾਰੰਟੀ।
ਠੀਕ ਆ। ਭਾਰ ਦੀ ਕੋਈ, ਜੇ ਕੋਈ ਹੋਰ ਕਿਸੇ ਵੀ ਫਾਲਟ ਦੀ ਬਾਈ ਕਹਿੰਦਾ ਯਾਰ ਆਪਣੀ ਗਾਰੰਟੀ ਆ, ਧਾਰ ਦੀ ਇਹੀ ਹੁੰਦਾ ਹਨਾ, ਤਸੱਲੀ ਵਾਲਾ ਪਸ਼ੂ ਮਿਲ ਜੇ।
ਆਹ ਦੇਖੋ ਵੀਰੇ, ਲੇਵਾ ਚੈੱਕ ਕਰ ਲਓ। ਬੱਚਾ ਕੱਟੀ ਆ। ਤੇ ਲਾਸਟ ਤੇ ਆਪਾਂ ਤੁਹਾਨੂੰ ਦੋਨੇ ਝੋਟੀਆਂ ਦਾ ਨਾ ਧਾਰਾ ਮਾਰ ਕੇ ਪਸਮਾ ਕੇ ਦਿਖਾ ਦਾਂਗੇ ਵੀਰੇ। ਇੱਕ ਨੰਬਰ ਆਪਾਂ ਬਾਈ ਤੋਂ ਮੁੱਲ ਪੁੱਛ ਲੈਨੇ ਆ। ਨੰਬਰ 2 ਤੇ ਤੁਹਾਨੂੰ ਆਹ ਮੋਹਰਾ ਚ ਪੈਂਦੀ ਝੋਟੀ ਦਿਖਾਵਾਂਗੇ। ਕੱਟੀ ਬਹੁਤ ਚੰਗੀ ਇਹਦੇ ਪਿੱਛੇ, ਆਪ ਵੀ ਜਗ੍ਹਾ ਨਾਗ ਵਰਗੀ ਕਾਲੀ ਆ। ਦੇਖੋ ਕੀ ਭਾਅ ਰਹੂ ਜਸਪਾਲ ਵੀਰੇ ਦਾ?
ਮੁੱਲ ਇਹਦਾ 1.15 ਹੈ।
1 ਲੱਖ 15।
1,15,000 ਰੁਪਏ।
ਇਹਦੇ ਚੋਂ ਕੋਈ ਹੈਗਾ ਇੱਧਰ ਉੱਧਰ ਮਾੜਾ ਮੋਟਾ?
ਮਾਨਤਾਨ ਕਰ ਦਾਂਗੇ ਆਪਾਂ, ਦੀਵਾਲੀ ਤੇ ਛੋਟ ਵਧੀਆ ਕਰਾਂਗੇ।
ਠੀਕ ਹੈ। ਦੇਖੋ ਦੋਸਤੋ, ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਛੋਟ ਛੱਪਾ ਕਰਦੀਆਂ, ਬਾਈ ਕਹਿੰਦਾ ਆਪਾਂ ਵੀ ਵਧੀਆ ਹਾਂ, ਦੀਵਾਲੀ ਤੇ ਆਫਰ ਹੀ ਕਰ ਦਾਂਗੇ।
ਦੀਵਾਲੀ ਤੇ ਆਫਰ ਕਰ ਦਾਂਗੇ ਆਪਾਂ।
1.15 ਚੋਂ ਵੀ ਬਾਈ ਕਹਿੰਦਾ ਮਾਰਜਨ ਰੱਖ ਦੂੰਗਾ ਮੈਂ। ਠੀਕ ਆ ਵੀਰੇ, ਨੰਬਰ 2 ਤੇ ਆ ਜਾ ਬਾਈ ਜਸਪਾਲ।
ਹਾਂਜੀ।
ਕਿੰਨਵਾਂ ਸੂਆ ਸੂਈ ਆ?
ਇਹ ਵੀ ਦੂਜੇ ਸੂਏ ਜੀ।
ਇਹ ਵੀ ਦੂਜਾ ਸੂਈ ਆ, ਬੱਚਾ ਇਹਦੇ ਪਿੱਛੇ ਵੀ ਕੱਟੀ ਆ ਹਨਾ।
ਦੂਜੇ ਸੂਏ। ਇਹਦੇ ਮਗਰ ਕੱਟੀ ਹੈ।
ਠੀਕ ਆ, ਠੀਕ ਆ। ਐ ਜਮਾ ਫਸਮੇ ਜੀ ਫਿੱਟ ਜੇ ਲੇਵੇ ਵਾਲੀ ਆ।
ਪਿਓਰ
ਆਹ ਦੇਖੋ ਦੁੱਧ ਵੀਰੇ ਕਿੰਨਾ ਹਾਜ਼ਰ ਆ, ਕਿੰਨੇ ਦਿਨਾਂ ਦੀ ਸੂਈ?
ਦੁੱਧ ਇਹਦੇ ਲਵੇ 6 ਦਿਨ ਹੋਏ ਨੇ ਸੂਈ ਨੂੰ, 10 ਲੀਟਰ ਦੁੱਧ ਤਿਆਰ ਹੈ, 14-15 ਲੀਟਰ ਦੁੱਧ ਕਰਦੀ ਹੈ।
6। ਅੱਛਾ, 14-15 ਪਾ ਜੂਗੀ।
ਹਾਂ ਭਾਜੀ ਵੀਰ,
14-15 ਵੀਰ ਕਹਿੰਦਾ ਆ ਝੋਟੀ ਪਾ ਜੂਗੀ। 6 ਦਿਨ ਅੱਜ ਸੂਈ ਨੂੰ ਆ, 10 ਕਿਲੋ ਬੋਲ।
13 ਲੀਟਰ ਭਲੂਣ ਨੇ ਕੱਢਿਆ ਨੇ।
ਅੱਛਾ, 13 ਕਿਲੋ ਬਾਈ ਕਹਿੰਦਾ ਭਲੂਣ ਦਾ ਕੱਢਿਆ ਹੋਇਆ। ਤੇ ਕੱਟੀ ਇਹਦੇ ਪਿੱਛੇ ਜਮਾ ਐ ਨਾਗ ਵਰਗੀ ਜੈਡ ਬਲੈਕ ਮੋਹਰਾ ਕੱਟੀ ਆ। ਖੋਲ ਲਾ ਵੀਰੇ, ਇਹਨੂੰ ਵੀ ਆਪਾਂ ਤੋੜ ਕੇ ਦਿਖਾ ਦਈਏ। ਆਹ ਦੇਖੋ ਵੀਰੇ, ਲੇਵੇ ਦੀ ਚੈੱਕ ਕਰ ਲਓ, ਥਣਾਂ ਦੀ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਦੋਨੇ ਸੂਆਂ ਹੋਊਆਂ, ਆਪਦੀ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਘਰੇ ਆ ਕੇ ਚੋ ਲਿਓ। ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ, ਤੋਰ ਕੇ ਤੁਹਾਨੂੰ ਆਪਾਂ ਇਹ ਵੀ ਦਿਖਾ ਦਿੰਨੇ ਆ ਵੀਰੇ। ਆਹ ਦੇਖੋ ਬਾਈ। ਲੈ ਚਲੋ ਜੀ, ਲੈ ਚਲੋ। ਆਹ ਦੇਖੋ ਜੀ, ਆਹ ਕਰੋ ਬਾਈ ਚੈੱਕ। ਜਮਾ ਐਨ ਬੱਟੇ ਵਰਗਾ ਫਸਮਾ ਲੇਵਾ, ਕੋਈ ਐ ਨਹੀਂ ਢਿੱਲਾਪਣ। ਤੇ ਬੱਚੇ ਦਾ ਕਰਕੇ ਥੋੜਾ ਜਿਹਾ ਪਿੱਛੇ ਨੂੰ ਆਉਂਦੀ ਆ। ਆਹ ਦੇਖੋ ਬਾਈ। ਹਾਂ, ਇੱਥੋਂ ਹੀ ਘੁਮਾ ਲਓ ਜੀ, ਘੁਮਾ ਲਓ। ਆਹ ਕਰ ਲਓ ਵੀਰੇ ਚੈੱਕ। ਨੰਬਰ ਬਾਈ ਜਸਪਾਲ ਦਾ ਹੇਠਾਂ ਚੱਲੀ ਜਾਂਦਾ। ਦੀਵਾਲੀ ਤੇ ਬਾਈ ਕਹਿੰਦਾ ਐਨ ਜਿਹੜਾ ਮੁੱਲ ਹੋਊ ਇਹਦੇ ਚੋਂ ਵੀ ਵਧੀਆ ਛੋਟ ਕਰਨ ਦੀ ਆਪਾਂ ਖਿੱਚ ਜੀ ਵਾਲਾ ਹੀ ਮੁੱਲ ਕਰਾਂਗੇ ਤੇ ਛੋਟ ਵੀ ਪੂਰਾ ਖਿੱਚ ਕੇ ਹੋਰ ਕਰ ਦਾਂਗੇ ਬਾਈ ਕਹਿੰਦਾ। ਆਹ ਦੇਖੋ ਦੋਸਤੋ, ਦੁੱਧ ਬਾਈ ਬਹੁਤ ਸੋਹਣਾ ਦੱਸਦਾ ਬਾਈ ਕਹਿੰਦਾ 14-15 ਕਿਲੋ ਤੱਕ ਪਾ ਦਊਗੀ। ਤੇ ਬਾਕੀ ਬਾਈ ਆਪਾਂ ਹੁਣ ਜਿਹੜਾ ਮੌਕੇ ਤੇ ਹਾਜ਼ਰ ਆ ਉਹਦੇ ਹਿਸਾਬ ਨਾਲ ਆਪਾਂ ਪਸ਼ੂ ਖਰੀਦਣਾ ਹਨਾ। ਤੇ ਬਾਕੀ ਤੁਹਾਨੂੰ ਬਾਈ ਪਸਮਾ ਕੇ ਹੁਣ ਧਾਰਾ ਮਾਰ ਕੇ ਜਮਾ ਐਂ ਦਿਖਾ ਦਾਂਗੇ। ਤੁਸੀਂ ਵੀਰੇ ਇੱਕ ਵਾਰੀ ਜਸਪਾਲ ਬਾਈ ਮੁੱਲ ਦਾ ਕਲੀਅਰ ਕਰ ਹੀ ਦਿਓ, ਕੀ ਭਾਅ ਰੱਖਿਆ ਇਹਦਾ?
ਇਹਦਾ 1,30,000 ਰੁਪਇਆ।
1,30,000।
ਹਾਂ,
ਦੁੱਧ ਹੁਣ 6 ਦਿਨਾਂ ਦੀ ਸੂਈ ਥੱਲੇ
10-11 ਲੀਟਰ ਦੁੱਧ ਮੰਗੂ
10-11 ਕਿਲੋ ਤਿਆਰ ਆ। ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ। ਦੁੱਧ ਪਾ ਦੂ ਬਾਈ ਕਹਿੰਦਾ ਚੰਗਾ 13-14 ਕਿਲੋ।
ਧਾਰ ਜਮਾ ਪੋਲੀ ਆ ਗਾਈਆਂ ਵਰਗੀ, ਚਾਹੇ ਬੱਚੇ ਚੋਈ ਜਾਣ।
ਅੱਛਾ, ਧਾਰ ਬਾਈ ਕਹਿੰਦਾ ਬਹੁਤ ਪੋਲੀ ਆ। ਤੇ ਬਾਕੀ ਬਾਈ ਮੁੰਡਾ ਹੀ ਚੋਊਗਾ ਲੱਗਦਾ ਹਨਾ।
ਹਾਂ,
ਠੀਕ ਹੈ, ਬਾਕੀ ਤੁਹਾਨੂੰ ਧਾਰਾ ਮਾਰ ਕੇ ਵੀਡੀਓ ਦੇ ਵਿੱਚ ਹੀ ਦੋਸਤੋ ਦਿਖਾ ਦਾਂਗੇ। ਆ ਲੈ ਕਰੋ ਚੈੱਕ। ਕੋਈ ਆਇਆ ਨਹੀਂ ਵੀ ਪਹਿਲਾਂ ਪਸਮਾ ਕੇ ਵੀਰੇ ਮੱਝਾਂ ਦੇ ਲੇਵੇ ਫਸਾ ਕੇ ਖਲਿਆਰ ਦੋ, ਉਹ ਵੀਡੀਓ ਬਣਾਓ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ। ਐਵੇਂ ਆਪਾਂ ਏਖੜ ਲਾ ਲਾ ਕੇ ਕੋਈ ਮੰਡੀਆਂ ਤਾਂ ਹੈ ਨਹੀਂ, ਘਰਾਂ 'ਚ ਜਿਹੋ ਜਿਹਾ ਪਸ਼ੂ ਹੈਗਾ ਹੁਣ ਪਸਮਾ ਦਾਂਗੇ ਤੁਹਾਡੇ ਸਾਹਮਣੇ ਵੀਰੇ, ਦੁੱਧ ਆ ਜਾਊਗਾ।
ਸਵੇਰੇ 6:30 ਵਜੇ ਚੋਈ ਹੋਈ ਹੈ।
ਠੀਕ ਆ ਬਾਈ, ਠੀਕ ਆ। ਸਵੇਰੇ 6:30 ਦੀ ਚੋਈ ਹੋਈ ਆ।
ਆਹ ਲੈ ਬਾਈ, ਕਰੋ ਚੈੱਕ, ਪਸਮਾ ਦੇਖ ਲਓ ਝੋਟੀ ਦਾ। ਬਾਕੀ ਬਾਈ ਧਾਰਾਂ ਮਾਰ ਦੂ ਤੁਹਾਡੇ ਸਾਹਮਣੇ, ਤੁਹਾਨੂੰ ਐਨ ਧਾਰਾਂ ਦੀ ਦਿਖਾ ਦਿੰਦਾ ਕਿਵੇਂ ਆ।
ਮਾਰ ਦੇ।
ਝੋਲਾ ਬਾਈ। ਆਹ ਦੇਖੋ ਦੋਸਤੋ, ਬਹਿਣੀ ਵਾਲਾ ਥਣ ਥੋੜਾ ਜਿਹਾ ਛੋਟਾ ਜਿਹਾ ਲੰਬਾ ਰੱਖਦੀ ਹੈ ਪਰਲੇ ਨਾਲੋਂ। ਬਾਕੀ ਉਹ ਕਈ ਵਾਰੀ ਉਹ ਹੀ ਹੁੰਦਾ ਪਸ਼ੂ ਦਾ ਖਿੱਚ ਕੇ ਚੋਣ ਨਾ ਜਾ ਹਨਾ।
ਹਾਂ, ਚਵਾਈ ਚੋਣ ਚਾਨ ਕਰਕੇ ਕਿਆ ਹੋਇਆ।
ਹਾਂ, ਤੇ ਧਾਰ ਧੂਰ।
ਉਹ ਕੋਈ ਨਹੀਂ, ਧਾਰ ਜਮਾ ਪੋਲੀ ਹੈ ਦੇ।
ਹਾਂ, ਆਹ ਦੇਖੋ ਵੀਰੇ ਧਾਰਾਂ ਦੀ।
ਧਾਰ ਜਮਾ ਮੋਲੀ ਹੈ।
ਆਹ ਕਰੋ ਚੈੱਕ, ਮੂਹਰਲਿਆਂ ਥਣਾਂ ਚ ਵੀ ਮਾਰਦੇ ਬਾਈ ਇੱਕ ਵਾਰੀ। ਹਾਂ, ਮੂਹਰਲੇ ਥਣਾਂ ਦੀ ਵੀ ਚੋਏ। ਆਹ ਲੈ ਬਾਈ, ਕਰ ਲਓ ਚੈੱਕ, ਕੋਈ ਭੂਰ ਨਹੀਂ, ਛਿੱਟਾ ਨਹੀਂ, ਛਰਲਾ ਨਹੀਂ, ਐ ਜਮਾਉਣ ਦੀਆਂ ਵਧੀਆ ਧਾਰਾਂ ਜਿਹੜੀਆਂ। ਆਹ ਦੇਖੋ, ਜਿਵੇਂ ਆਪਾਂ ਕੋਲੇ ਖੜੇ ਆ, ਕਈ ਵਾਰੀ ਪਸ਼ੂ ਦਾ ਬਾਹਲਾ ਡਰ ਕੇ ਤੇ ਖੜਦੇ ਨਹੀਂ, ਕੋਈ ਇਹੋ ਜਿਹੀ ਘਬਰਾਹਟ ਵਾਲਾ ਕੰਮ ਨਹੀਂ ਝੋਟੀ ਨੂੰ ਦੋਸਤੋ। ਮੁੱਲ 1.30 ਕਰਿਆ ਬਾਈ ਕਹਿੰਦਾ, ਇਹਦੇ ਚੋਂ ਵੀ ਆਪਾਂ ਜਿੰਨਾ ਹੋ ਸਕਿਆ ਖਿੱਚ ਕੇ ਮਾਣ ਤਾਣ ਵਧੀਆ ਭਰਾਵਾਂ ਦਾ ਕਰ ਦਾਂਗੇ। ਜਿਹੜੇ ਵੀ ਮੇਰੇ ਭਰਾ ਨੂੰ ਦੋਨੇ ਨਗਾਂ 'ਚ ਕੋਈ ਪਸੰਦ ਆਉਂਦਾ, ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।